ਨਮਸਕਾਰ ਦਿਨੇਸ਼ ਖੋਸਲਾ ਸਰ ਜੀ ਕੀ ਸਤ ਸ੍ਰੀ ਅਕਾਲ ਸਰ ਮੇਰੀ ਇਹ ਬਾੜ ਦੇ ਵਿੱਚ ਘਰ ਪੈਂਦਾ ਦੇਖੋ ਮਹੱਲਿਆਂ ਦੇ ਵਿੱਚ ਘਰ ਹੈ ਪਰ ਫਿਰ ਵੀ ਇਹੋ ਜੀ ਘਟਨਾਵਾਂ ਕਿ ਉਹਨਾਂ ਦੇ ਵਿਚਾਰਿਆਂ ਦਾ ਸਾਰਾ ਹੀ ਕੁਝ ਘਰ ਦੇ ਵਿੱਚ ਲੁੱਟ ਖੋ ਗਿਆ ਮਤਲਬ ਕਿ 2 ਦਿਨ ਵਾਸਤੇ ਵੀ ਘਰੋਂ ਕੋਈ ਜਾ ਰਿਹਾ ਤੇ ਅੱਜ ਸੇਫ ਨਹੀਂ ਹੈਗਾ ਕੋਈ ਘਰਾਂ ਤੋਂ ਕੋਈ ਰਸਤਾ ਨਹੀਂ ਕੋਈ ਸਿਰਫ ਇੱਕ ਨਾਲ ਦੇ ਬੰਨੇ ਖੋਲਾ ਪੈਂਦਾ ਵਾ ਸਾਨੂੰ ਇਹ ਹੀ ਸ਼ੱਕ ਲੱਗ ਰਿਹਾ ਕਿ ਨਾਲ ਦੇ ਖੋਲੇ ਤੋਂ ਲੋਕੀ ਜਿਹੜੇ ਆ ਕੋਈ ਇਧਰ ਉਹਨਾਂ ਦੇ ਘਰ ਅੰਦਰ ਵੜਿਆ ਕਿਉਂਕਿ ਉੱਪਰ ਦਾ ਦਰਵਾਜ਼ਾ ਵੀ ਦੇਖਿਆ ਗਿਆ ਉਹ ਤੋੜਿਆ ਰਿਹਾ ਵਾ ਅੰਦਰ ਆ ਕੇ ਉਹਨਾਂ ਦਾ ਕਾਫੀ ਕੈਸ਼ ਜੁਐਲਰੀ ਜੋ ਬੱਚਿਆਂ ਵਾਸਤੇ ਵੀ ਕਿਉਂਕਿ ਬੱਚੇ ਸਿਆਣੇ ਹੋ ਗਏ ਕੁੜੀਆਂ ਉਹਨਾਂ ਦੀਆਂ ਉਹਨਾਂ ਲਈ ਕੈਸ਼ ਜੁਐਲਰੀ ਕੀਤੀ ਦੀ ਸੀ ਉਹ ਸਾਰਾ ਕੁਝ ਹੀ ਲੁੱਟ ਕੋ ਹੋ ਗਈ ਵਿਚਾਰਿਆਂ ਦਾ ਬਹੁਤ ਬੁਰਾ ਹਾਲ ਹੈ ਮੈਂ ਤੇ ਤੁਹਾਡੇ ਮੱਦੇਨਜ਼ਰ ਵੀ ਐਸਐਸਪੀ ਸਾਹਿਬ ਨੂੰ ਵੀ ਅਪੀਲ ਹੀ ਕਰਾਂਗਾ ਦੇਖੋ ਕਿ ਇੱਟੇ ਲਾਗੇ ਛਾਗੇ ਜੇ ਕੀ ਕਿਨਾ ਨੇ ਮੱਲੇ ਮੇਰਾ ਨਾਲ ਦਾ ਘਰ ਬਿਲਕੁਲ ਨੰਦੇ ਸਾਨੂੰ ਵੀ ਨਹੀਂ ਪਤਾ ਕਿ ਗੇਰਿਆ ਜੇ ਕੀ ਹੈ ਕਿ ਲੈ ਵੀ ਕਿ ਰੋੜਾ ਪਿਆਰਾ ਕੁਝ ਪੁੱਛਾ ਵੀ ਨਹੀਂ ਹੈ ਇੰਨੇ ਵੇਲੇ ਹੀ ਹੋਰ ਦਾ ਖਤਰਾ ਹੈ ਇਹ ਸਰੋਂ ਦੇਖ ਰਹੇ ਆ ਕਿਉਂਕਿ 2 ਦਿਨ ਦਾ ਗੈਪ ਆ ਉਹਨੂੰ ਕੋਈ ਲਾਗੇ ਛਾਗੇ ਅਗਰ ਕੋਈ ਸੀਸੀਟੀਵੀ ਕਿ ਕੋਈ ਲੱਭੇ ਕਿਹੜੇ ਤਰੀਕੇ ਕੇ ਕਿਹੜਾ ਮੁਕੇਸ਼ ਕੁਮਾਰ ਅਡੋੜਾ ਕੀ ਘਟਨਾ ਇਧਰ ਦਾ ਭਾਜੀ ਆਪਾਂ ਨਾ ਸ਼ਨੀਵਾਰ ਬਨੇਰੇ ਗਏ ਸੋ 6:30 ਵਜੇ ਵੈਸ਼ਨੋਦੇਵੀ ਤੇ ਹੁਣ ਸੋਮਵਾਰ ਸ਼ਾਮ ਨੂੰ 7:30 ਵਜੇ ਹੀ ਘਰ ਪਹੁੰਚੇ ਆ ਘਰ ਦਾ ਜਿਹੜਾ ਮੇਨ ਜਿਹੜਾ ਗੇਟ ਜਿਹੜਾ ਸੀਗਾ ਉਹ ਤੇ ਬੰਦ ਵਾ ਪਰ ਜਿਹੜਾ ਸਾਡਾ ਉੱਪਰਲਾ ਦਰਵਾਜ਼ਾ ਨਾ ਘਰ ਦੇ ਉੱਪਰ ਜਿਹੜਾ ਜਾ ਕੇ ਉਹ ਦਰਵਾਜ਼ਾ ਟੁੱਟਿਆ ਸੀਗਾ ਉਹਦੇ ਵਿੱਚੋਂ ਕਿਸੇ ਨੇ ਆ ਕੇ ਸਾਡਾ ਸਾਰਾ ਹੀ ਜੋ ਵੀ ਸਾਡਾ ਕੈਸ਼ ਸੀਗਾ ਸਾਡਾ ਸੋਨਾ ਤੇ ਜਿੰਨਾ ਵੀ ਚਾਂਦੀ ਚੁੰਦੀ ਜੋ ਵੀ ਸਾਧ ਸਮਾਨ ਸੀਗਾ ਸਾਰਾ ਕੁਝ ਲੈ ਗਏ ਜੀ ਤਾਂ ਉਹ ਪਤਾ ਹੁਣ 7:30 ਵਜੇ ਆਗੇ ਲੱਗਾ ਇਹਦਾ ਬਾਰੇ ਇਹਨਾਂ ਨੇ ਸਾਰਾ ਇਹਦੀ ਲਿਸਟ ਆਪਾਂ ਬਣਾਈ ਆ ਲਗਭਗ ਵੀ ਇਨਸਾਨ ਹੋਣਾ ਵਾ ਜਿਹੜਾ ਹੋਇਆ ਵਾ ਸੋਨਾ ਚਾਂਦੀ ਤੇ ਜਿਹੜਾ ਕੈਸ਼ ਹੈਗਾ ਸਾਰਾ ਪਾ ਕੇ ਇਹ ਸਾਡਾ ਦੋ ਬੇਟੀਆਂ ਤੇ ਉਹਨਾਂ ਦਾ ਵੀ ਬਣਾਇਆ ਸੀਗਾ ਤੇ ਸਾਡੇ ਵਿਆਹ ਦਾ ਵੀਗਾ ਅੱਜ ਤੋਂ 25 ਸਾਲ ਪਹਿਲਾਂ 24 ਸਾਲ ਪਹਿਲਾਂ ਦਾ ਵਿਆਹ ਦਾ ਜਿੰਨਾ ਵੀ ਸੋਨਾ ਸੀ ਉਹ ਸਾਰਾ ਇੱਥੇ ਹੀ ਪਿਆ ਸੀਗਾ ਕੁੱਲ ਮਿਲਾ ਕੇ ਸਾਰਾ ਜੇ ਐਸਟੀਮੇਟ ਲਾਈਏ ਲਗਭਗ 35 ਲੱਖ ਪਲੱਸ ਦਾ ਇਨਸਾਨ ਹੈਗਾ ਕੈਸ਼ ਕਿੰਨਾ ਹੈ ਕੈਸ਼ ਸਾਡੇ ਚਾਲਤ ਸੀ ਇਹ ਮਾਤਾ ਜੀ ਲక్ష్ਮੀ ਦੇ ਵੀ ਗਏ ਸੀ ਆਪਾਂ ਇਹ ਤੇ ਸ਼ਾਕਾ ਤਾਂ ਸ਼ੱਕ ਦੇ ਬਾਰੇ ਮੇਰੀ ਸਮਝ ਤੋਂ ਬਾਹਰ ਐਸਲ ਸਾਰਾ ਕੁਝ ਕੁਝ ਸਮਝ ਨਹੀਂ ਲੱਗਦੀ ਭਾਈ ਕਿਹੜਾ ਮੋਹੱਲਾ ਪੈਂਦਾ ਹੈ ਬਿਜਾਜਾਂ ਗਲੀ ਪਾਂਦਿਆਂ ਚੌਂਕ ਬਟਾਲਾ ਇਹ ਥੱਲੇ ਉਹਦੇ ਸਾਡੇ ਜਿਹੜਾ ਮੇਨ ਵੀ ਬੂਹਾ ਹੈਗਾ ਉੱਥੋਂ ਤੇ ਆਏ ਨਹੀਂਗੇ ਜੀ ਉੱਪਰਲਾ ਬੂਹਾ ਟੁੱਟਿਆ ਦਾ ਮਤਲਬ ਬਾਹਰੋਂ ਕਿਸੇ ਪਾਸਿਓਂ ਹੀ ਆਇਆ ਕੋਈ ਸੀਸੀਟੀਵੀ ਵੀਡੀਓ ਦੇਖੀ ਸੀਸੀਟੀਵੀ ਵੀਡੀਓ ਕੋਈ ਨਹੀਂ ਦੇਖੀ ਐ ਸਾਡਾ ਤਾਂ ਕੰਪਲੀਟ ਕੰਪਲੀਟ ਪੁਲਿਸ ਵਾਲਾ ਨੂੰ ਕੀਤੀ ਸੀਗੀ ਤਾਂ ਉਹ ਆ ਕੇ ਇਹ ਸਾਰਾ ਲਿਖ ਕੇ ਲੈ ਗਏ ਸਾਰਾ ਕੁਝ ਕਿਹੜਾ ਥਾਣਾ ਪੈਂਦਾ ਸਿੜੀ ਥਾਣਾ ਸਹੀ ਪਾਂਦਿਆ ਚੌਂਕ ਬਿਜਾਜਾਂ ਗਲੀ ਨਾਮ ਜੀ ਨੀਤੂ ਆਈ ਆਈ ਚੋਰੀ ਹੋ ਗਈ ਸਾਡੇ ਘਰ ਦੇ ਵਿੱਚ ਸਭ ਕੁਝ ਚੁੱਕ ਲੈ ਗਏ ਨੇ ਕੀ ਕੀ ਲਿਆ ਸੋਨੇ ਦੀ ਸੋਨਾ ਵੀ ਸਾਰਾ ਲੈ ਗਏ ਚਾਂਦੀ ਵੀ ਲੈ ਗਏ ਕੈਸ਼ ਵੀ ਲੈ ਗਏ ਸਾਰਾ ਇਵਨ ਕਿ ਬੱਚਿਆਂ ਦੇ ਸਕੂਲਾਂ ਦੇ ਪੈਸੇ ਦੇ ਵੀ ਲੈ ਗਏ ਆ ਲਗਭਗ 30 40 ਲੱਖ ਦਾ ਨੁਕਸਾਨ ਹੋ ਗਿਆ ਕਿੱਥੇ ਗਏ ਇਹ ਵਾਸ਼ਣ ਦੇ ਵੀ ਗਏ ਤੁਸੀਂ ਆ ਗਏ ਅਸੀਂ 7:30 ਵਜੇ ਜਦੋਂ ਸੋਮਵਾਰ ਘਰ ਆਏ ਤੇ ਸਾਨੂੰ ਪਤਾ ਲੱਗਾ ਸਭ ਕੁਝ ਖਲ ਰਿਹਾ ਆ ਕੈਸ਼ ਵੀ ਨਾਲ ਸਾਡੇ 4.5 ਲੱਖ ਸੀ ਹਾਂਜੀ ਉਸ ਬਣ ਗਈ ਜੀ ਹਾਂਜੀ ਕਿ ਕਿਤੀ ਹੈ